ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਵੀਰ Gurcharan Singh. ਦੋਸਤੋ, ਕਈ ਦਿਨਾਂ ਬਾਅਦ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ, ਕਿਉਂਕਿ ਤੁਹਾਨੂੰ ਮੈਂ ਵੀਡੀਓ ਪਾ ਕੇ ਦੱਸਿਆ ਸੀ ਮੇਰੇ ਘਰ ਦੇ ਬਿਮਾਰ ਸੀਗੇ, ਉਹਨਾਂ ਦੇ ਇਲਾਜ 'ਚ ਮੈਂ ਰੁੱਝਿਆ ਹੋਇਆ ਪਿਛਲੇ 20 ਕੁ ਦਿਨਾਂ ਤੋਂ, ਇਸ ਕਰਕੇ ਤੁਹਾਡੇ ਨਾਲ ਰੂਬਰੂ ਨਹੀਂ ਹੋ ਸਕੇ। ਸੋ ਹੁਣ ਉਹ ਕਾਫੀ ਠੀਕ ਹੈ, ਇਸ ਕਰਕੇ ਤੇ ਮੈਂ ਸੋਚਿਆ ਵੀ ਅੱਜ ਤੁਹਾਡੇ ਦਰਸ਼ਨ ਕੀਤੇ ਜਾਣ, ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਮਨ ਸਾਂਝਾ ਕੀਤਾ ਜਾਵੇ, ਕਿਉਂਕਿ ਮੈਨੂੰ ਮਤਲਬ ਇੰਨੀਆਂ ਕਾਲਾਂ ਆ ਰਹੀਆਂ ਚੋਣ ਨਤੀਜਿਆਂ ਬਾਰੇ ਵੀ ਤੁਸੀਂ ਜ਼ਰੂਰ ਦੱਸੋ ਜਾਂ ਜ਼ਰੂਰ ਵੀਡੀਓ ਪਾਓ ਵੀ ਕੀ ਆਪਣਾ ਕਿਵੇਂ ਜਿੱਤ ਪੱਕੀ ਹੈ। ਕੁਝ ਵੀਰਾਂ ਨੇ ਸੰਸੇ ਵੀ ਜ਼ਾਹਰ ਕਰੇ ਹੈ। ਦੋਸਤੋ ਵੇਖੋ, ਇਹਦੇ ਵਿੱਚ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ 100% ਮੈਨੂੰ ਯਕੀਨ ਹੈ ਵੀ ਝਾੜੂ ਫਿਰ ਚੁੱਕਿਆ ਹੈ, ਕਿਉਂਕਿ ਜਿੰਨੀ ਅਸੀਂ ਮਿਹਨਤ ਕਰੀ ਹੈ ਸਾਰੇ ਸਾਡੇ ਵਲੰਟੀਅਰਾਂ ਨੇ ਤੇ ਰਲ ਮਿਲ ਕੇ ਅਸੀਂ ਦਿਨ ਰਾਤ ਇੱਕ ਕਰਤਾ, ਅਸੀਂ 24 ਚੋਂ 20 20 22 22 ਘੰਟੇ ਕੰਮ ਕਰਿਆ, ਤੋ ਉਹਦਾ ਮਿਹਨਤ ਦਾ ਸਾਨੂੰ ਜ਼ਰੂਰ ਫਲ ਮਿਲੂਗਾ। ਤੇ ਲਗਭਗ ਵੇਖੋ, ਸਾਨੂੰ ਜਿੱਤ ਵਾਸਤੇ ਸਿਰਫ 59 ਸੀਟਾਂ ਚਾਹੀਦੀਆਂ, ਤੇ ਜਿਹੜੇ ਨਿਰਪੱਖ ਸਰਵੇ ਆ ਉਹਨਾਂ ਦੇ ਮੁਤਾਬਕ 100 ਦੇ ਲਗਭਗ ਸਾਡੀ ਸੀਟ ਉਹ ਕਹਿ ਰਹੇ ਹੈ। ਤੇ ਫਿਰ ਵੀ ਜੇ ਆਪਾਂ ਮੰਨ ਕੇ ਚੱਲੀਏ ਵੀ ਜੇ ਸਾਨੂੰ 60 ਸੀਟਾਂ ਵੀ ਆ ਜਾਣ ਤਾਂ ਸਾਡੀ ਸਰਕਾਰ ਬਿਲਕੁਲ ਬਹੁਮਤ ਦੇ ਨਾਲ ਬਣਦੀ ਹੈ। ਤੇ ਇੰਨੀਆਂ ਸੀਟਾਂ ਮੈਂ ਨਹੀਂ ਸਮਝਦਾ ਵੀ ਇੰਨੀਆਂ ਸੀਟਾਂ ਵੀ ਨਾ ਸਾਨੂੰ ਮਿਲਣਗੀਆਂ। ਬਾਕੀ ਕੁਝ ਹੋਰ ਗੱਲਾਂ ਤੋਂ ਵੀ ਪਤਾ ਲੱਗਦਾ ਵੀ ਝਾੜੂ ਸਾਰੇ ਪੰਜਾਬ 'ਚ ਟਿਕਾ ਕੇ ਫਿਰ ਚੁੱਕਿਆ ਹੈ। ਜਿਵੇਂ ਚੋਣਾਂ ਤੋਂ ਠੀਕ ਬਾਅਦ ਮੈਂ ਕੈਪਟਨ ਸਾਹਿਬ ਨੂੰ ਦੇਖਿਆ ਟੀਵੀ ਤੇ, ਉਹਨਾਂ ਦੇ ਕਾਫੀ ਤੇਵਰ ਚੜ੍ਹੇ ਹੋਏ ਆ। ਜਿਹੜੇ ਬੰਦਾ ਇਹਨੂੰ ਲੱਗੇ ਨਾ ਵੀ ਮੈਂ ਤਾਂ ਜਿੱਤਿਆ ਹੋਇਆ, ਉਹ ਰਿਲੈਕਸ ਹੁੰਦਾ, ਆਰਾਮ ਦੇ ਨਾਲ ਗੱਲ ਕਰਦਾ। ਆਮ ਕਈ ਜਿਵੇਂ ਤੁਸੀਂ ਪਿੰਡਾਂ 'ਚ ਕਈ ਬੰਦੇ ਵੇਖੇ ਹੋਣੇ ਆ, ਉਹਨਾਂ ਦੇ ਤੇਵਰ ਹਰ ਵੇਲੇ ਚੜ੍ਹੇ ਰਹਿੰਦੇ ਆ। ਤੁਸੀਂ ਸੁਭਾਅ ਵੀ ਉਹਨਾਂ ਨੂੰ ਬੁਲਾ ਲਓ, ਉਹ ਤਾਇਆ ਕੀ ਹਾਲ ਹੈ, ਹਾਲ ਤਾਂ ਠੀਕ ਹੈ, ਵਹਿੜ ਵਾਂਗੂ ਕੀ ਝਾਕਦਾ। ਉਹ ਇਸ ਤਰ੍ਹਾਂ ਮਤਲਬ ਨਾ ਉਹ ਹਰ ਵੇਲੇ ਹੀ ਉਹਨਾਂ ਦੇ ਮੂੰਹ ਤੇ 12 ਵਜੇ ਰਹਿੰਦੇ ਆ। ਸੋ ਇਹ ਸੁਭਾਅ ਹੀ ਹੁੰਦਾ ਕਈ ਬੰਦਿਆਂ ਦਾ, ਤੇ ਕਈ ਬੰਦੇ ਕਿਸੇ ਟੈਨਸ਼ਨ 'ਚ ਹੁੰਦੇ ਉਦੋਂ ਹੁੰਦਾ। ਤੇ ਉਹ ਕੈਪਟਨ ਸਾਹਿਬ ਰਿਲੈਕਸ ਨਹੀਂ ਮੈਨੂੰ ਲੱਗੇ, ਜਿਵੇਂ ਸਾਡੇ ਮਾਨ ਸਾਹਿਬ ਰਿਲੈਕਸ ਹੁੰਦੇ ਆ ਜਾਂ ਕੇਜਰੀਵਾਲ ਸਾਹਿਬ ਚੋਣਾਂ ਤੋਂ ਬਾਅਦ ਰਿਲੈਕਸ ਹੈ ਪੂਰੇ। ਸੋ ਉੱਥੋਂ ਅੰਦਾਜ਼ਾ ਤਾਂ ਲੱਗਦਾ ਅਗਰ ਕਿਸੇ ਤਰ੍ਹਾਂ ਦੀ ਕੋਈ ਗੜਬੜ ਨਾ ਹੋਈ ਤੇ ਲਗਭਗ ਸਾਡੀ ਸਰਕਾਰ ਪੱਕੀ ਹੈ। ਤੇ ਕੁਝ ਵੀਰਾਂ ਨੇ ਮੇਰੇ ਕੋਲ ਇਹ ਜ਼ਾਹਰ ਕਰੀ ਸੀ ਗੱਲ ਵੀ ਐਨ ਮੌਕੇ ਤੇ ਜਿਹੜੀ ਸਰਸੇ ਵਾਲੇ ਬਾਬੇ ਆ ਉਹਨਾਂ ਦੀ ਵੋਟ ਹੈ ਜਿਹੜੀ ਉਹ ਅਕਾਲੀ ਦਲ ਨੂੰ ਗਈ ਆ, ਉਹਨਾਂ ਨੇ ਹਮਾਇਤ ਕਰਤੀ। ਦੋਸਤੋ, ਇਹਦੇ ਵਿੱਚ ਕਈ ਗੱਲਾਂ ਐ, ਹੁਣ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਤੁਸੀਂ ਵੇਖਿਆ ਹੋਣਾ ਵੀ ਸਰਸੇ ਵਾਲੇ ਬਾਬੇ ਨੇ ਜਦੋਂ ਪਹਿਲੀ ਵਾਰ ਕਾਂਗਰਸ ਦੀ ਹਮਾਇਤ ਕਰੀ ਸੀਗੀ, ਉਸ ਵੇਲੇ ਤਾਂ 100% ਹੀ ਲੋਕਾਂ ਨੇ ਮੰਨੀ ਸੀ। ਦੂਜੀ ਵਾਰ ਜਦੋਂ ਫਿਰ ਇਹਨਾਂ ਨੇ ਫੇਰ ਕਿਸੇ ਪਾਰਟੀ ਦੀ ਹਮਾਇਤ ਕਰਨ ਨੂੰ ਕਿਹਾ ਤਾਂ ਲੋਕਾਂ ਨੇ ਘੱਟ ਮਤਲਬ ਅਸਰ ਮੰਨਿਆ। ਤੇ ਹੁਣ ਤਾਂ ਹਾਲ ਇਹ ਹੈ ਵੀ ਮੈਂ ਇੰਨੇ ਸਿਰਸੇ ਵਾਲੇ ਜਿਹੜੇ ਬਾਬਾ ਜੀ ਦੇ ਸ਼ਰਧਾਲੂ ਆ, ਉਹਨਾਂ ਨੇ ਕਿਹਾ, ਉਹ ਕਹਿੰਦੇ ਜੀ ਉਹ ਸਾਡੀ ਸ਼ਰਧਾ ਉਹ ਅਲੱਗ ਚੀਜ਼ ਹੈ, ਰਾਜਨੀਤੀ ਅਲੱਗ ਚੀਜ਼ ਹੈ, ਰਾਜਨੀਤੀ ਦੇ ਵਿੱਚ ਅਸੀਂ ਚੰਗਾ ਮਾੜਾ ਆਪਦਾ ਆਪ ਦੇਖਣਾ ਹੈ। ਦੋਸਤੋ, ਸਾਡੇ ਕਾਫੀ ਰਿਸ਼ਤੇਦਾਰ ਮਤਲਬ ਜਿਹੜੇ ਆ ਉਹ ਡੇਰਾ ਸਿਰਸਾ ਨੂੰ ਮੰਨਣ ਵਾਲੇ ਆ, ਪਰ ਉਹਨਾਂ ਤੋਂ ਮੈਨੂੰ ਜਿਹੜੀ ਕਨਫਰਮੇਸ਼ਨ ਹੋਈ ਆ, ਉਹਨਾਂ ਨੂੰ ਮਿਲ ਕੇ ਮੈਂ ਦੇਖਿਆ, ਉਹ ਕਹਿੰਦੇ ਵੀ ਅਸੀਂ ਤਾਂ ਵੋਟ ਤਾਂ ਅਸੀਂ ਝਾੜੂ ਨੂੰ ਹੀ ਪਾਈ ਹੈ ਤੇ ਸ਼ਰਧਾਲੂ ਅਸੀਂ ਬਾਬਾ ਜੀ ਦੇ ਪੂਰੇ ਆ, ਉਹ ਅਲੱਗ ਚੀਜ਼ ਹੈ। ਅੱਛਾ, ਦੂਸਰੀ ਗੱਲ ਮੈਂ ਇੱਕ ਹੋਰ ਤੁਹਾਨੂੰ ਦੱਸਾਂ, ਜਿਹੜੀ ਗੱਲ ਵੱਲ ਤੁਸੀਂ ਹੋ ਸਕਦਾ ਕਿਸੇ ਨੇ ਟਾਰਚ ਮਾਰੀ ਨਾ ਹੋਵੇ, ਮੈਂ ਬਹੁਤ ਡੂੰਘੀ ਗੱਲ ਹੈ, ਜੇ ਧਿਆਨ ਨਾਲ ਸਮਝੋਗੇ। ਜਦੋਂ ਬਾਬਾ ਜੀ ਨੇ ਪਹਿਲੀ ਵਾਰ ਮਤਲਬ ਹਮਾਇਤ ਵਾਸਤੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਕਿਹਾ ਸੀ ਕਾਂਗਰਸ ਦੀ ਹਮਾਇਤ ਵਾਸਤੇ, ਤੇ ਉਸ ਵੇਲੇ ਇਹਨਾਂ ਦਾ ਰਿਸ਼ਤੇਦਾਰ ਸੀਗਾ ਜਿਹੜਾ ਬਾਬਾ ਜੀ ਦਾ, ਉਹ ਕਾਂਗਰਸ ਦੇ ਵਿੱਚ ਸੀ ਤੇ ਉਹਨਾਂ ਨੇ ਹਮਾਇਤ ਮਤਲਬ ਕਾਂਗਰਸ ਦੀ ਕਰਵਾ ਲਈ। ਚਲੋ, ਹੁਣ ਮੈਂ ਸਮਝਦਾ ਤੁਸੀਂ ਧਿਆਨ ਦੇ ਨਾਲ ਇਹ ਗੱਲ ਸੋਚੋ ਵੀ ਜਿਹੜੀ ਡੇਰਾ ਸਿਰਸਾ ਦੀ ਵੋਟ ਹੈ, ਇਹਦਾ ਮਾਲਵੇ ਵਿੱਚ ਬਹੁਤ ਵੱਡਾ ਆਧਾਰ ਮੰਨਿਆ ਜਾਂਦਾ ਹੈ। ਤੇ ਪਰ ਇਹ ਵੋਟ ਜਾਂ ਤਾਂ ਕਾਂਗਰਸ ਨੂੰ ਪੈਂਦੀ ਸੀ ਜਾਂ ਅਕਾਲੀ ਦਲ ਨੂੰ ਪੈਂਦੀ ਸੀ, ਇਹਨਾਂ ਦੋਨਾਂ ਚੋਂ ਇੱਕ ਪਾਰਟੀ ਨੂੰ ਪੈਣੀ ਹੁੰਦੀ ਸੀ। ਇਸ ਵਾਰੀ ਜਿਹੜੀ ਵੋਟ ਅਗਰ ਟੁੱਟ ਕੇ ਉਹ ਮਤਲਬ ਅਕਾਲੀ ਦਲ ਨੂੰ ਪਈ ਹੈ, ਤਾਂ ਇਹਦਾ ਮਤਲਬ ਕਾਂਗਰਸ ਦੀਆਂ ਸੀਟਾਂ ਘਟਣਗੀਆਂ। ਹੁਣ ਤੁਸੀਂ ਥੋੜ੍ਹੀ ਜਿਹੀ ਗੱਲ ਧਿਆਨ ਨਾਲ ਹਿਸਾਬ ਕਿਤਾਬ ਲਾਓ ਵੀ ਜਿਹੜਾ ਸਾਡਾ ਮੁਕਾਬਲਾ ਹੈ, ਉਹਦੇ ਵਿੱਚੋਂ ਅਕਾਲੀ ਦਲ ਤਾਂ ਲਗਭਗ ਬਾਹਰ ਆ, ਉਹ ਤਾਂ ਮੰਨੀ ਬੈਠੇ ਆਪ ਵੀ। ਸੋ ਸਾਡਾ ਜਿਹੜਾ ਮੁਕਾਬਲਾ ਉਹ ਕਾਂਗਰਸ ਦੇ ਨਾਲ ਸੀਗਾ, ਆਮ ਆਦਮੀ ਪਾਰਟੀ ਦਾ। ਤੋ ਜਿਹੜੀ ਮਤਲਬ ਵੋਟ ਸਿਰਸੇ ਵਾਲਿਆਂ ਦੀ ਕਾਂਗਰਸ ਨੂੰ ਪੈਣੀ ਸੀ, ਅਗਰ ਉਹ ਟੁੱਟ ਕੇ ਅਕਾਲੀ ਦਲ ਨੂੰ ਜਾਂਦੀ, ਅਕਾਲੀ ਦਲ ਤਾਂ ਫੇਰ ਵੀ ਹਾਰਦਾ ਹੀ ਹੈ। ਤੋ ਕਾਂਗਰਸ ਦੀਆਂ ਸੀਟਾਂ ਉਨੀਆਂ ਘਟਣਗੀਆਂ, ਇਹਦਾ ਮਤਲਬ ਸਾਨੂੰ ਫਾਇਦਾ ਹੋਊਗਾ। ਸਮਝਣ ਵਾਲੀ ਗੱਲ ਹੈ, ਅਗਰ ਉਹੀ ਵੋਟਾਂ ਕਾਂਗਰਸ ਨੂੰ ਪੈਂਦੀਆਂ ਤਾਂ ਕਾਂਗਰਸ ਦੀਆਂ ਸੀਟਾਂ ਵਧਣੀਆਂ ਸੀ। ਸੋ ਜੇ ਉਹ ਟੁੱਟ ਕੇ ਵੋਟ ਅਕਾਲੀ ਦਲ ਨੂੰ ਪਈ ਵੀ ਹੋਊਗੀ ਤਾਂ ਸਗੋਂ ਸਾਨੂੰ ਫਾਇਦਾ ਹੋਊ, ਜੇ ਨਹੀਂ ਪਈ ਫੇਰ ਸਾਨੂੰ ਘਾਟਾ ਸੀ। ਜੇ ਨਾ ਪੈਂਦੀ ਨਾ ਵੋਟ ਉਹ, ਫੇਰ ਉਹ ਕਾਂਗਰਸ ਨੂੰ ਜਾਣੀ ਸੀ। ਸੋ ਇਸ ਕਰਕੇ ਮਤਲਬ ਨਾ ਇਉਂ ਵੀ ਜੇ ਵੇਖੀਏ ਤਾਂ ਇਉਂ ਵੀ ਸਾਨੂੰ ਫਾਇਦਾ ਹੈ। ਪਰ ਦੋਸਤੋ, ਐਤਕੀ ਮੈਨੂੰ ਪੂਰਾ ਯਕੀਨ ਹੈ ਵੀ ਜਿਹੜੇ ਹਮਾਇਤੀ ਹੈ ਨਾ ਡੇਰਾ ਸਿਰਸਾ ਦੇ, ਉਹਨਾਂ ਦਾ ਤਰਕ ਇਹ ਹੈ ਵੀ ਅਸੀਂ ਜਿਹੜੀ ਰਾਜਨੀਤੀ ਉਹਨੂੰ ਅਲੱਗ ਰੱਖਦੇ ਹਾਂ, ਧਰਮ ਨੂੰ ਅਲੱਗ ਰੱਖਦੇ ਹਾਂ, ਇਸ ਕਰਕੇ ਅਸੀਂ ਬਾਬਾ ਜੀ ਦੇ ਸ਼ਰਧਾਲੂ ਜ਼ਰੂਰ ਹਾਂ, ਪਰ ਵੋਟ ਅਸੀਂ ਆਪਦੀ ਮਰਜ਼ੀ ਨਾਲ ਪਾਵਾਂਗੇ। ਸੋ ਉਹਦੇ ਕਰਕੇ ਵੀ ਕੋਈ ਬਹੁਤਾ ਅਸਰ ਪੈਣ ਦੀ ਸੰਭਾਵਨਾ ਨਹੀਂ। ਧੰਨਵਾਦ ਤੁਹਾਡਾ ਦੋਸਤੋ, ਇਸੇ ਤਰ੍ਹਾਂ ਅੱਗੇ ਫੇਰ ਜਿਵੇਂ ਟਾਈਮ ਮਿਲੂਗਾ ਚਰਚਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।